ਇਹ ਵੱਡੀ ਤੇ ਅਹਿਮ ਖਬਰ ਉਹਨਾਂ ਸ਼ੌਕੀਨਾਂ ਦੇ ਲਈ ਹੈ ਜਿਨ੍ਹਾਂ ਨੂੰ ਕੁੱਤੇ ਰੱਖਣ ਦਾ ਸ਼ੌਂਕ ਹੈ। ਕੁੱਤੇ ਰੱਖੇ ਹੋਏ ਨੇ ਜਾਂ ਫਿਰ ਰੱਖਣ ਦੀ ਸੋਚ ਰਹੇ ਨੇ, ਤਾਂ ਤੁਹਾਡੇ ਲਈ ਬਹੁਤ ਅਹਿਮ ਖਬਰ ਹੈ, ਕਿਉਂਕਿ ਕੁੱਤੇ ਰੱਖਣ ਤੋਂ ਪਹਿਲਾਂ ਤੁਹਾਨੂੰ ਇਹ ਸਾਰੇ ਨਿਯਮ, ਸਾਰੀਆਂ ਸ਼ਰਤਾਂ ਦਾ ਪਤਾ ਹੋਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ ਕਿ ਨਗਰ ਨਿਗਮ ਦੇ ਵੱਲੋਂ ਹੁਣ ਕਿਸ ਤਰੀਕੇ ਦੇ ਨਵੇਂ ਜਿਹੜੇ ਨਿਯਮ ਨੇ ਉਹ ਬਣਾਏ ਗਏ ਨੇ ਕੁੱਤਿਆਂ ਨੂੰ ਲੈ ਕੇ ਤੇ ਕੁੱਤੇ ਦੇ ਮਾਲਕ ਨੂੰ ਲੈ ਕੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਆਪਣੇ ਕੁੱਤੇ ਦੀ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ਰਜਿਸਟ੍ਰੇਸ਼ਨ ਫੀਸ 500 ਰੁਪਏ ਲੱਗੇਗੀ ਤੇ ਹਰ 5 ਸਾਲ ਬਾਅਦ ਇਸ ਦੀ ਰੀਨਿਊਅਲ ਫੀਸ ਦੀ ਲੋੜ ਹੋਵੇਗੀ, ਉਹ 50 ਰੁਪਏ ਹੋਵੇਗੀ। ਤੇ ਜਿਹੜਾ ਤੁਸੀਂ ਕੁੱਤਾ ਰਜਿਸਟਰ ਕਰਵਾਓਗੇ, ਉਸ ਦੇ ਗਲੇ ਦੇ ਵਿੱਚ ਇੱਕ ਮੈਟਲ ਦਾ ਟੋਕਨ, ਇੱਕ ਧਾਤ ਦਾ ਟੋਕਨ ਤੇ ਪਟਾ ਪਾਇਆ ਜਾਵੇਗਾ, ਜਿਹੜਾ ਕਿ ਪਾਉਣਾ ਬੇਹੱਦ ਜ਼ਰੂਰੀ ਹੈ। ਇਸ ਤੋਂ ਇਲਾਵਾ ਤੁਸੀਂ ਨਗਰ ਨਿਗਮ ਦਫ਼ਤਰ ਦੇ ਵਿੱਚ ਜਾ ਕੇ ਰਜਿਸਟ੍ਰੇਸ਼ਨ ਕਰਵਾਓਗੇ, ਤੁਹਾਡਾ ਪਹਿਚਾਣ ਪੱਤਰ ਹੋਣਾ ਵੀ ਬੇਹੱਦ ਲਾਜ਼ਮੀ ਹੈ। ਤੇ ਇਹ ਵੀ ਤੁਹਾਨੂੰ ਦੱਸ ਦੇਣਾ ਕਿ ਆਖਰਕਾਰ ਇਹ ਸਾਰੀ ਗੱਲਬਾਤ ਕਿਉਂ ਸ਼ੁਰੂ ਹੁੰਦੀ ਹੈ, ਕਿਉਂਕਿ ਲਗਾਤਾਰ ਕੁੱਤਿਆਂ ਦੇ ਕੱਟਣ ਦੇ ਮਾਮਲੇ ਵੱਧਦੇ ਨੇ। ਕੁੱਤੇ ਕਿਸੇ ਨੂੰ ਵੀ ਆਪਣਾ ਸ਼ਿਕਾਰ ਬਣਾ ਲੈਂਦੇ ਨੇ, ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਕੁੱਤਿਆਂ ਦੇ ਵੱਲੋਂ ਕੀਤਾ ਜਾਂਦਾ ਹੈ। ਸੋ ਉਹਨਾਂ ਕੁੱਤਿਆਂ ਨੂੰ ਦੇਖਦੇ ਤੇ ਕੁੱਤਿਆਂ ਦੀ ਵੱਧਦੀ ਹੋਈ ਸੰਖਿਆ ਨੂੰ ਵੇਖਦੇ ਹੋਏ ਨਗਰ ਨਿਗਮ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਤਾਂ ਜੋ ਪਾਬੰਦੀ ਲਗਾਈ ਜਾ ਸਕੇ ਅਤੇ ਇੱਕ ਜ਼ਿੰਮੇਵਾਰੀ ਤੈਅ ਕੀਤੀ ਜਾ ਸਕੇ ਕਿ ਜਿਸ ਵਿਅਕਤੀ ਦਾ ਇਹ ਕੁੱਤਾ ਹੈ, ਜੇਕਰ ਉਸ ਦਾ ਕੁੱਤਾ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਕਰਦਾ ਹੈ ਤਾਂ ਸਾਰੀ ਜ਼ਿੰਮੇਵਾਰੀ ਉਸ ਕੁੱਤੇ ਦੇ ਮਾਲਕ ਦੀ ਹੋਵੇਗੀ। ਇਸ ਤੋਂ ਇਲਾਵਾ ਜੇਕਰ ਜ਼ਖਮੀ ਹੁੰਦਾ ਕੋਈ ਤਾਂ ਉਸ ਦਾ ਖਰਚਾ ਤੇ ਉਸ ਦਾ ਮੁਆਵਜ਼ਾ ਉਸ ਦੇ ਮਾਲਕ ਨੂੰ ਹੀ ਦੇਣਾ ਪਵੇਗਾ। ਇੱਥੇ ਹੀ ਨਿਯਮ ਰੁਕਦੇ ਨਹੀਂ ਤੇ ਜਿਹੜੇ ਵੱਡੇ ਨਿਯਮ ਨੇ ਉਹ ਇਹ ਵੀ ਨੇ ਕਿ ਜੇਕਰ ਤੁਹਾਡਾ 5 ਮਰਲੇ ਦਾ ਘਰ ਹੈ ਤਾਂ ਤੁਸੀਂ ਇੱਕ ਕੁੱਤਾ ਰੱਖ ਸਕਦੇ ਹੋ, 5 ਤੋਂ 12 ਮਰਲੇ ਦੇ ਵਿੱਚ ਦੋ ਕੁੱਤੇ, 12 ਮਰਲੇ ਤੋਂ 1 ਕਨਾਲ ਤੱਕ ਤਿੰਨ ਕੁੱਤੇ ਅਤੇ ਜੇਕਰ ਤੁਹਾਡਾ ਘਰ 1 ਕਨਾਲ ਤੋਂ ਵੱਡਾ ਹੈ ਤਾਂ ਤੁਸੀਂ ਉਸ ਦੇ ਵਿੱਚ ਚਾਰ ਕੁੱਤੇ ਜਾਂ ਫਿਰ ਚਾਰ ਤੋਂ ਵੱਧ ਕੁੱਤੇ ਰੱਖ ਸਕਦੇ ਹੋ। ਪਰ ਸਾਰੀ ਜਾਣਕਾਰੀ ਤੁਹਾਨੂੰ ਨਗਰ ਨਿਗਮ ਨੂੰ ਦੇਣੀ ਪਵੇਗੀ। ਕੁੱਤੇ ਦੀ ਰਜਿਸਟ੍ਰੇਸ਼ਨ ਫੀਸ ਇੱਕ ਕੁੱਤੇ ਦੀ 500 ਰੁਪਏ ਹੋਵੇਗੀ। ਤੁਹਾਨੂੰ ਸਾਰੀ ਜਾਣਕਾਰੀ ਦੇਣੀ ਹੋਵੇਗੀ ਕਿ ਆਖਰਕਾਰ ਤੁਹਾਡਾ ਘਰ ਕਿੰਨੇ ਮਰਲੇ ਦਾ ਹੈ, ਕਿੰਨੇ ਕਨਾਲ ਦਾ ਹੈ, ਤਾਂ ਕਿੰਨੇ ਪਰਿਵਾਰਕ ਮੈਂਬਰ ਰਹਿ ਰਹੇ ਨੇ, ਕਿੰਨੇ ਪਰਿਵਾਰਕ ਮੈਂਬਰਾਂ ਨੂੰ ਜ਼ਰੂਰਤ ਹੈ ਕੁੱਤੇ ਰੱਖਣ ਦੀ ਤੇ ਆਖਰ ਕਿਉਂ ਕੁੱਤੇ ਰੱਖ ਰਹੇ ਹੋ, ਸੇਫਟੀ ਵਜ੍ਹਾ ਕਰਕੇ ਜਾਂ ਸ਼ੌਂਕ ਕਰਕੇ, ਤਾਂ ਤਮਾਮ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਨਗਰ ਨਿਗਮ ਨੂੰ ਦੇਣੀ ਪਵੇਗੀ। ਇਸ ਤੋਂ ਇਲਾਵਾ ਉਹ ਕਿਹੜੇ ਕੁੱਤੇ ਨੇ ਜਿਨ੍ਹਾਂ ਦੇ ਉੱਤੇ ਪਾਬੰਦੀ ਲਗਾਈ ਗਈ ਹੈ, ਕਿਉਂਕਿ ਬਹੁਤ ਸਾਰੀਆਂ ਨਸਲਾਂ ਨੇ ਕੁੱਤਿਆਂ ਦੀਆਂ। ਸੋ ਇਹ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਜਿਹੜੇ ਕੁੱਤੇ ਤੁਸੀਂ ਰੱਖੇ ਹੋਏ ਨੇ ਜਾਂ ਰੱਖਣ ਦੀ ਸੋਚ ਰਹੇ ਹੋ, ਕਿਤੇ ਇਸ ਲਿਸਟ ਵਿੱਚ ਉਹਨਾਂ ਕੁੱਤਿਆਂ ਦੇ ਨਾਮ ਸ਼ਾਮਿਲ ਤਾਂ ਨਹੀਂ, ਕਿਉਂਕਿ ਕੁੱਤਿਆਂ ਤੇ ਵੀ ਬਹੁਤ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ। ਜਦੋਂ ਤੁਸੀਂ ਕਿਸੇ ਕੁੱਤੇ ਨੂੰ ਖਰੀਦਦੇ ਹੋ ਤਾਂ ਲੱਖਾਂ ਹਜ਼ਾਰਾਂ ਰੁਪਏ ਉਸਦੇ ਦੇਣੇ ਪੈਂਦੇ ਨੇ। ਤਾਂ ਸਭ ਤੋਂ ਪਹਿਲਾਂ ਨਗਰ ਨਿਗਮ ਦੇ ਵੱਲ American bulldog, American pitbull, pitbull terrier, Cane Corso, ਇਹ ਉਹ ਨਸਲਾਂ ਨੇ ਜਿਨ੍ਹਾਂ ਤੇ ਪਾਬੰਦੀ ਲਗਾਈ ਗਈ। ਇਸ ਤੋਂ ਇਲਾਵਾ ਕੁਝ ਹੋਰ ਨਸਲਾਂ ਵੀ ਨੇ।
ਤਾਂ ਹੁਣ ਕੁੱਤੇ ਰੱਖਣ ਦੇ ਸ਼ੌਕੀਨ, ਜਿਹੜੇ ਲੋਕ ਇਹਨਾਂ ਕੁੱਤਿਆਂ ਨੂੰ ਰੱਖਣ ਦੇ ਸ਼ੌਕੀਨ ਨੇ, ਉਹ ਇਹ ਕੁੱਤੇ ਨਹੀਂ ਰੱਖ ਸਕਣਗੇ, ਕਿਉਂਕਿ ਪਿਟਬੁਲ ਦੇ ਕਾਫੀ ਜ਼ਿਆਦਾ ਮਾਮਲੇ ਆ ਜਾਂਦੇ ਨੇ ਕਿ ਜਦੋਂ ਉਹ ਕਿਸੇ ਤੇ ਅਟੈਕ ਕਰਦਾ ਹੈ ਤਾਂ ਬੁਰੀ ਤਰੀਕੇ ਨਾਲ ਬੰਦੇ ਨੂੰ ਜ਼ਖਮੀ ਕਰ ਦਿੰਦਾ ਹੈ। ਖਾਸ ਕਰਕੇ ਬੱਚਿਆਂ ਨੂੰ, ਜਦੋਂ ਇੱਕ ਵਾਰੀ ਉਹਦੀ ਪਕੜ ਦੇ ਵਿੱਚ ਬੱਚੇ ਆ ਜਾਂਦੇ ਨੇ ਤਾਂ ਬੱਚਿਆਂ ਦੇ ਉਹ ਚਿੱਥੜੇ ਚਿੱਥੜੇ ਕਰ ਦਿੰਦਾ ਤੇ ਕਿਸ ਤਰੀਕੇ ਨਾਲ ਬੱਚਿਆਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੰਦਾ ਹੈ। ਸੋ ਇਹ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆਏ ਸਨ। ਸੋ ਇਹ ਗੱਲ ਵੀ ਦੱਸੀ ਗਈ ਹੈ ਕਿ ਜੇਕਰ ਤੁਸੀਂ ਕੁੱਤੇ ਨੂੰ ਰਸਤੇ ਦੇ ਵਿੱਚ ਖਾਣਾ ਰੱਖਦੇ ਹੋ, ਜਗ੍ਹਾ ਜਗ੍ਹਾ ਕੁੱਤਿਆਂ ਨੂੰ ਖਾਣ ਲਈ ਕੋਈ ਨਾ ਕੋਈ ਚੀਜ਼ ਦਿੱਤੀ ਜਾਂਦੀ ਹੈ, ਤਾਂ ਵੀ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ, ਕਿਉਂਕਿ ਇੱਕ ਜਗ੍ਹਾ ਨਗਰ ਨਿਗਮ ਦੇ ਵੱਲੋਂ ਫਿਕਸ ਕੀਤੀ ਜਾਵੇਗੀ, ਉੱਥੇ ਹੀ ਤੁਸੀਂ ਕੁੱਤਿਆਂ ਨੂੰ ਖਾਣਾ ਦੇਣਾ, ਤੁਸੀਂ ਥਾਂ ਥਾਂ ਤੇ ਕੁੱਤਿਆਂ ਨੂੰ ਖਾਣਾ ਨੂੰ ਨਹੀਂ ਪਾ ਸਕਦੇ। ਤੇ ਇਹ ਜਿਹੜੇ ਨਿਯਮ ਨੇ ਚੰਡੀਗੜ੍ਹ ਦੇ ਵਿੱਚ ਲਾਗੂ ਹੋਣਗੇ। ਇਹ ਸਾਰੇ ਜਿਹੜੇ ਨਿਯਮ ਨੇ ਚੰਡੀਗੜ੍ਹ ਨਗਰ ਨਿਗਮ ਦੇ ਵੱਲੋਂ ਜਾਰੀ ਕੀਤੇ ਗਏ ਨੇ, ਸ਼ਰਤਾਂ ਉਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ, ਤਾਂ ਜੋ ਕੁੱਤਿਆਂ ਦੀ ਜਿਹੜੀ ਅਸਲੀ ਜਨਸੰਖਿਆ ਹੈ, ਕਿੰਨੇ ਕੁੱਤੇ ਨੇ ਸ਼ਹਿਰ ਦੇ ਵਿੱਚ, ਉਸ ਦੀ ਜਾਣਕਾਰੀ ਮਿਲ ਸਕੇ, ਕਿਹੜੇ ਪਰਿਵਾਰ ਦੇ ਕੋਲ ਕਿੰਨੇ ਕੁੱਤੇ ਨੇ, ਕਿਹੜੀ ਨਸਲ ਦਾ ਕੁੱਤਾ ਹੈ, ਉਹ ਸਾਰੀ ਜਾਣਕਾਰੀ ਜੇਕਰ ਨਗਰ ਨਿਗਮ ਦੇ ਕੋਲ ਹੋਵੇਗੀ ਤਾਂ ਉਹਨਾਂ ਨੂੰ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਆਸਾਨੀ ਹੋਵੇਗੀ। ਸੋ ਇਹ ਖਬਰ ਤੁਹਾਡੇ ਲਈ ਜਾਣਨੀ ਤੇ ਹੋਰਾਂ ਲੋਕਾਂ ਤੱਕ ਪਹੁੰਚਾਉਣੀ ਬੇਹੱਦ ਜ਼ਰੂਰੀ ਹੈ। ਸੋ ਇਸ ਲਈ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੁੱਤੇ ਦੇ ਸ਼ੌਕੀਨਾਂ ਤੱਕ ਇਹ ਸਾਰੀ ਅਹਿਮ ਜਾਣਕਾਰੀ ਪਹੁੰਚ ਸਕੇ। ਇਹ ਵੱਡੀ ਤੇ ਅਹਿਮ ਖਬਰ ਉਹਨਾਂ ਸ਼ੌਕੀਨਾਂ ਦੇ ਲਈ ਹੈ ਜਿਨ੍ਹਾਂ ਨੂੰ ਕੁੱਤੇ ਰੱਖਣ ਦਾ ਸ਼ੌਂਕ ਹੈ, ਕੁੱਤੇ ਰੱਖੇ ਹੋਏ ਨੇ ਜਾਂ ਫਿਰ ਰੱਖਣ ਦੀ ਸੋਚ ਰਹੇ ਨੇ, ਤਾਂ ਤੁਹਾਡੇ ਲਈ ਬਹੁਤ ਅਹਿਮ ਖਬਰ ਹੈ, ਕਿਉਂਕਿ ਕੁੱਤੇ ਰੱਖਣ ਤੋਂ ਪਹਿਲਾਂ ਤੁਹਾਨੂੰ ਇਹ ਸਾਰੇ ਨਿਯਮ, ਸਾਰੀਆਂ ਸ਼ਰਤਾਂ ਦਾ ਪਤਾ ਹੋਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ ਕਿ ਨਗਰ ਨਿਗਮ ਦੇ ਵੱਲੋਂ ਹੁਣ ਕਿਸ ਤਰੀਕੇ ਦੇ ਨਵੇਂ ਜਿਹੜੇ ਨਿਯਮ ਨੇ ਉਹ ਬਣਾਏ ਗਏ ਨੇ ਕੁੱਤਿਆਂ ਨੂੰ ਲੈ ਕੇ ਤੇ ਕੁੱਤੇ ਦੇ ਮਾਲਕ ਨੂੰ ਲੈ ਕੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਆਪਣੇ ਕੁੱਤੇ ਦੀ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ਰਜਿਸਟ੍ਰੇਸ਼ਨ ਫੀਸ 500 ਰੁਪਏ ਲੱਗੇਗੀ ਤੇ ਹਰ 5 ਸਾਲ ਬਾਅਦ ਇਸ ਦੀ ਰੀਨਿਊਅਲ ਫੀਸ ਦੀ ਲੋੜ ਹੋਵੇਗੀ, ਉਹ 50 ਰੁਪਏ ਹੋਵੇਗੀ। ਤੇ ਜਿਹੜਾ ਤੁਸੀਂ ਕੁੱਤਾ ਰਜਿਸਟਰ ਕਰਵਾਓਗੇ, ਉਸ ਦੇ ਗਲੇ ਦੇ ਵਿੱਚ ਇੱਕ ਮੈਟਲ ਦਾ ਟੋਕਨ, ਇੱਕ ਧਾਤ ਦਾ ਟੋਕਨ ਤੇ ਪਟਾ ਪਾਇਆ ਜਾਵੇਗਾ, ਜਿਹੜਾ ਕਿ ਪਾਉਣਾ ਬੇਹੱਦ ਜ਼ਰੂਰੀ ਹੈ। ਇਸ ਤੋਂ ਇਲਾਵਾ ਤੁਸੀਂ ਨਗਰ ਨਿਗਮ ਦਫ਼ਤਰ ਦੇ ਵਿੱਚ ਜਾ ਕੇ ਰਜਿਸਟ੍ਰੇਸ਼ਨ ਕਰਵਾਓਗੇ, ਤੁਹਾਡਾ ਪਹਿਚਾਣ ਪੱਤਰ ਹੋਣਾ ਵੀ ਬੇਹੱਦ ਲਾਜ਼ਮੀ ਹੈ। ਤੇ ਇਹ ਵੀ ਤੁਹਾਨੂੰ ਦੱਸ ਦੇਣਾ ਕਿ ਆਖਰਕਾਰ ਇਹ ਸਾਰੀ ਗੱਲਬਾਤ ਕਿਉਂ ਸ਼ੁਰੂ ਹੁੰਦੀ ਹੈ, ਕਿਉਂਕਿ ਲਗਾਤਾਰ ਕੁੱਤਿਆਂ ਦੇ ਕੱਟਣ ਦੇ ਮਾਮਲੇ ਵੱਧਦੇ ਨੇ, ਕੁੱਤੇ ਕਿਸੇ ਨੂੰ ਵੀ ਆਪਣਾ ਸ਼ਿਕਾਰ ਬਣਾ ਲੈਂਦੇ ਨੇ, ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਕੁੱਤਿਆਂ ਦੇ ਵੱਲੋਂ ਕੀਤਾ ਜਾਂਦਾ ਹੈ। ਸੋ ਉਹਨਾਂ ਕੁੱਤਿਆਂ ਨੂੰ ਦੇਖਦੇ ਤੇ ਕੁੱਤਿਆਂ ਦੀ ਵੱਧਦੀ ਹੋਈ ਸੰਖਿਆ ਨੂੰ ਵੇਖਦੇ ਹੋਏ ਨਗਰ ਨਿਗਮ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਤਾਂ ਜੋ ਪਾਬੰਦੀ ਲਗਾਈ ਜਾ ਸਕੇ ਅਤੇ ਇੱਕ ਜ਼ਿੰਮੇਵਾਰੀ ਤੈਅ ਕੀਤੀ ਜਾ ਸਕੇ ਕਿ ਜਿਸ ਵਿਅਕਤੀ ਦਾ ਇਹ ਕੁੱਤਾ ਹੈ, ਜੇਕਰ ਉਸ ਦਾ ਕੁੱਤਾ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਕਰਦਾ ਹੈ ਤਾਂ ਸਾਰੀ ਜ਼ਿੰਮੇਵਾਰੀ ਉਸ ਕੁੱਤੇ ਦੇ ਮਾਲਕ ਦੀ ਹੋਵੇਗੀ। ਇਸ ਤੋਂ ਇਲਾਵਾ ਜੇਕਰ ਜ਼ਖਮੀ ਹੁੰਦਾ ਕੋਈ ਤਾਂ ਉਸ ਦਾ ਖਰਚਾ ਤੇ ਉਸ ਦਾ ਮੁਆਵਜ਼ਾ ਉਸ ਦੇ ਮਾਲਕ ਨੂੰ ਹੀ ਦੇਣਾ ਪਵੇਗਾ। ਇੱਥੇ ਹੀ ਨਿਯਮ ਰੁਕਦੇ ਨਹੀਂ ਤੇ ਜਿਹੜੇ ਵੱਡੇ ਨਿਯਮ ਨੇ ਉਹ ਇਹ ਵੀ ਨੇ ਕਿ ਜੇਕਰ ਤੁਹਾਡਾ 5 ਮਰਲੇ ਦਾ ਘਰ ਹੈ ਤਾਂ ਤੁਸੀਂ ਇੱਕ ਕੁੱਤਾ ਰੱਖ ਸਕਦੇ ਹੋ, 5 ਤੋਂ 12 ਮਰਲੇ ਦੇ ਵਿੱਚ ਦੋ ਕੁੱਤੇ, 12 ਮਰਲੇ ਤੋਂ 1 ਕਨਾਲ ਤੱਕ ਤਿੰਨ ਕੁੱਤੇ ਅਤੇ ਜੇਕਰ ਤੁਹਾਡਾ ਘਰ 1 ਕਨਾਲ ਤੋਂ ਵੱਡਾ ਹੈ ਤਾਂ ਤੁਸੀਂ ਉਸ ਦੇ ਵਿੱਚ ਚਾਰ ਕੁੱਤੇ ਜਾਂ ਫਿਰ ਚਾਰ ਤੋਂ ਵੱਧ ਕੁੱਤੇ ਰੱਖ ਸਕਦੇ ਹੋ। ਪਰ ਸਾਰੀ ਜਾਣਕਾਰੀ ਤੁਹਾਨੂੰ ਨਗਰ ਨਿਗਮ ਨੂੰ ਦੇਣੀ ਪਵੇਗੀ। ਕੁੱਤੇ ਦੀ ਰਜਿਸਟ੍ਰੇਸ਼ਨ ਫੀਸ ਇੱਕ ਕੁੱਤੇ ਦੀ 500 ਰੁਪਏ ਹੋਵੇਗੀ। ਤੁਹਾਨੂੰ ਸਾਰੀ ਜਾਣਕਾਰੀ ਦੇਣੀ ਹੋਵੇਗੀ ਕਿ ਆਖਰਕਾਰ ਤੁਹਾਡਾ ਘਰ ਕਿੰਨੇ ਮਰਲੇ ਦਾ ਹੈ, ਕਿੰਨੇ ਕਨਾਲ ਦਾ ਹੈ, ਤਾਂ ਕਿੰਨੇ ਪਰਿਵਾਰਕ ਮੈਂਬਰ ਰਹਿ ਰਹੇ ਨੇ, ਕਿੰਨੇ ਪਰਿਵਾਰਕ ਮੈਂਬਰਾਂ ਨੂੰ ਜ਼ਰੂਰਤ ਹੈ ਕੁੱਤੇ ਰੱਖਣ ਦੀ ਤੇ ਆਖਰ ਕਿਉਂ ਕੁੱਤੇ ਰੱਖ ਰਹੇ ਹੋ, ਸੇਫਟੀ ਵਜ੍ਹਾ ਕਰਕੇ ਜਾਂ ਸ਼ੌਂਕ ਕਰਕੇ, ਤਾਂ ਤਮਾਮ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਨਗਰ ਨਿਗਮ ਨੂੰ ਦੇਣੀ ਪਵੇਗੀ। ਇਸ ਤੋਂ ਇਲਾਵਾ ਉਹ ਕਿਹੜੇ ਕੁੱਤੇ ਨੇ ਜਿਨ੍ਹਾਂ ਦੇ ਉੱਤੇ ਪਾਬੰਦੀ ਲਗਾਈ ਗਈ ਹੈ, ਕਿਉਂਕਿ ਬਹੁਤ ਸਾਰੀਆਂ ਨਸਲਾਂ ਨੇ ਕੁੱਤਿਆਂ ਦੀਆਂ। ਸੋ ਇਹ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਜਿਹੜੇ ਕੁੱਤੇ ਤੁਸੀਂ ਰੱਖੇ ਹੋਏ ਨੇ ਜਾਂ ਰੱਖਣ ਦੀ ਸੋਚ ਰਹੇ ਹੋ, ਕਿਤੇ ਇਸ ਲਿਸਟ ਵਿੱਚ ਉਹਨਾਂ ਕੁੱਤਿਆਂ ਦੇ ਨਾਮ ਸ਼ਾਮਿਲ ਤਾਂ ਨਹੀਂ, ਕਿਉਂਕਿ ਕੁੱਤਿਆਂ ਤੇ ਵੀ ਬਹੁਤ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ। ਜਦੋਂ ਤੁਸੀਂ ਕਿਸੇ ਕੁੱਤੇ ਨੂੰ ਖਰੀਦਦੇ ਹੋ ਤਾਂ ਲੱਖਾਂ ਹਜ਼ਾਰਾਂ ਰੁਪਏ ਉਸਦੇ ਦੇਣੇ ਪੈਂਦੇ ਨੇ। ਤਾਂ ਸਭ ਤੋਂ ਪਹਿਲਾਂ ਨਗਰ ਨਿਗਮ ਦੇ ਵੱਲ American bulldog, American pitbull, pitbull terrier, Cane Corso, ਇਹ ਉਹ ਨਸਲਾਂ ਨੇ ਜਿਨ੍ਹਾਂ ਤੇ ਪਾਬੰਦੀ ਲਗਾਈ ਗਈ। ਇਸ ਤੋਂ ਇਲਾਵਾ ਕੁਝ ਹੋਰ ਨਸਲਾਂ ਵੀ ਨੇ। ਤਾਂ ਹੁਣ ਕੁੱਤੇ ਰੱਖਣ ਦੇ ਸ਼ੌਕੀਨ, ਜਿਹੜੇ ਲੋਕ ਇਹਨਾਂ ਕੁੱਤਿਆਂ ਨੂੰ ਰੱਖਣ ਦੇ ਸ਼ੌਕੀਨ ਨੇ, ਉਹ ਇਹ ਕੁੱਤੇ ਨਹੀਂ ਰੱਖ ਸਕਣਗੇ, ਕਿਉਂਕਿ ਪਿਟਬੁਲ ਦੇ ਕਾਫੀ ਜ਼ਿਆਦਾ ਮਾਮਲੇ ਆ ਜਾਂਦੇ ਨੇ ਕਿ ਜਦੋਂ ਉਹ ਕਿਸੇ ਤੇ ਅਟੈਕ ਕਰਦਾ ਹੈ ਤਾਂ ਬੁਰੀ ਤਰੀਕੇ ਨਾਲ ਬੰਦੇ ਨੂੰ ਜ਼ਖਮੀ ਕਰ ਦਿੰਦਾ ਹੈ। ਖਾਸ ਕਰਕੇ ਬੱਚਿਆਂ ਨੂੰ, ਜਦੋਂ ਇੱਕ ਵਾਰੀ ਉਹਦੀ ਪਕੜ ਦੇ ਵਿੱਚ ਬੱਚੇ ਆ ਜਾਂਦੇ ਨੇ ਤਾਂ ਬੱਚਿਆਂ ਦੇ ਉਹ ਚਿੱਥੜੇ ਚਿੱਥੜੇ ਕਰ ਦਿੰਦਾ ਤੇ ਕਿਸ ਤਰੀਕੇ ਨਾਲ ਬੱਚਿਆਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੰਦਾ। ਸੋ ਇਹ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆਏ ਸਨ। ਸੋ ਇਹ ਗੱਲ ਵੀ ਦੱਸੀ ਗਈ ਹੈ ਕਿ ਜੇਕਰ ਤੁਸੀਂ ਕੁੱਤੇ ਨੂੰ ਰਸਤੇ ਦੇ ਵਿੱਚ ਖਾਣਾ ਰੱਖਦੇ ਹੋ, ਜਗ੍ਹਾ ਜਗ੍ਹਾ ਕੁੱਤਿਆਂ ਨੂੰ ਖਾਣ ਲਈ ਕੋਈ ਨਾ ਕੋਈ ਚੀਜ਼ ਦਿੱਤੀ ਜਾਂਦੀ ਹੈ, ਤਾਂ ਵੀ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ, ਕਿਉਂਕਿ ਇੱਕ ਜਗ੍ਹਾ ਨਗਰ ਨਿਗਮ ਦੇ ਵੱਲੋਂ ਫਿਕਸ ਕੀਤੀ ਜਾਵੇਗੀ, ਉੱਥੇ ਹੀ ਤੁਸੀਂ ਕੁੱਤਿਆਂ ਨੂੰ ਖਾਣਾ ਦੇਣਾ, ਤੁਸੀਂ ਥਾਂ ਥਾਂ ਤੇ ਕੁੱਤਿਆਂ ਨੂੰ ਖਾਣਾ ਨੂੰ ਨਹੀਂ ਪਾ ਸਕਦੇ। ਤੇ ਇਹ ਜਿਹੜੇ ਨਿਯਮ ਨੇ ਚੰਡੀਗੜ੍ਹ ਦੇ ਵਿੱਚ ਲਾਗੂ ਹੋਣਗੇ। ਇਹ ਸਾਰੇ ਜਿਹੜੇ ਨਿਯਮ ਨੇ ਚੰਡੀਗੜ੍ਹ ਨਗਰ ਨਿਗਮ ਦੇ ਵੱਲੋਂ ਜਾਰੀ ਕੀਤੇ ਗਏ ਨੇ, ਸ਼ਰਤਾਂ ਉਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ, ਤਾਂ ਜੋ ਕੁੱਤਿਆਂ ਦੀ ਜਿਹੜੀ ਅਸਲੀ ਜਨਸੰਖਿਆ ਹੈ, ਕਿੰਨੇ ਕੁੱਤੇ ਨੇ ਸ਼ਹਿਰ ਦੇ ਵਿੱਚ, ਉਸ ਦੀ ਜਾਣਕਾਰੀ ਮਿਲ ਸਕੇ, ਕਿਹੜੇ ਪਰਿਵਾਰ ਦੇ ਕੋਲ ਕਿੰਨੇ ਕੁੱਤੇ ਨੇ, ਕਿਹੜੀ ਨਸਲ ਦਾ ਕੁੱਤਾ ਹੈ, ਉਹ ਸਾਰੀ ਜਾਣਕਾਰੀ ਜੇਕਰ ਨਗਰ ਨਿਗਮ ਦੇ ਕੋਲ ਹੋਵੇਗੀ ਤਾਂ ਉਹਨਾਂ ਨੂੰ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਆਸਾਨੀ ਹੋਵੇਗੀ। ਸੋ ਇਹ ਖਬਰ ਤੁਹਾਡੇ ਲਈ ਜਾਣਨੀ ਤੇ ਹੋਰਾਂ ਲੋਕਾਂ ਤੱਕ ਪਹੁੰਚਾਉਣੀ ਬੇਹੱਦ ਜ਼ਰੂਰੀ ਹੈ। ਸੋ ਇਸ ਲਈ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੁੱਤੇ ਦੇ ਸ਼ੌਕੀਨਾਂ ਤੱਕ ਇਹ ਸਾਰੀ ਅਹਿਮ ਜਾਣਕਾਰੀ ਪਹੁੰਚ ਸਕੇ।